ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਜੀ। ਮੋਗਾ ਬਰਨਾਲਾ ਰੋਡ ਤੇ ਪਿੰਡ ਵੱਜਦਾ ਜੀ। ਠੀਕ ਹੈ ਜੀ, ਮੇਨ ਹਾਈਵੇ ਰੋਡ ਦੇ ਉੱਤੇ ਹੀ ਪਿੰਡ ਆ ਇਹ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਬਾਈ ਕਰਨਵੀਰ ਸਿੰਘ।
ਪਿੰਡ?
ਪਿੰਡ ਟੱਲੇ ਵਾਲਾ ਬਾਈ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਬਾਈ।
ਠੀਕ ਹੈ, ਨੰਬਰ ਦੱਸੋ ਭਰਾ ਆਪਣਾ।
ਨੰਬਰ ਬਾਈ 8986503082।
ਠੀਕ ਹੈ ਜੀ। ਹਾਂਜੀ ਬਾਈ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ।
ਇਹ ਬਾਈ ਹੁਣੀ ਸੂਈ ਆ, 5-7 ਮਿੰਟ ਹੀ ਹੋਏ ਆਗੇ।
ਠੀਕ ਹੈ ਜੀ।
ਤੇ ਬੱਸੀ ਨੂੰ ਜਨਮ ਦਿੱਤਾ ਬਾਈ ਇਹਨੇ।
ਬੱਸੀ ਨੇ ਜਨਮ ਦਿੱਤਾ?
ਹਾਂ ਬਾਈ।
ਠੀਕ ਹੈ ਜੀ। ਲੋ ਭਰਾ, ਲੇਵਾ ਲੂਵਾ ਤੁਸੀਂ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਤੇ ਕਿੰਨਵੇਂ ਸੂਏ ਸੂਈ ਹੈ ਵੀਰੇ?
ਦੂਜੇ ਸੂਏ ਆ ਬਾਈ।
ਦੂਜੇ ਸੂਏ?
ਹਾਂ ਬਾਈ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਤੇ ਹਾਂਜੀ ਬਾਈ, ਇਹਦਾ ਰੇਟ ਰੂਟ ਦੱਸੋ ਜੀ।
ਰੇਟ ਬਾਈ ਇਹਦਾ ਲੈਣ ਦੇਣ ਹੀ ਕਰਨਾ 80,000 ਰੁਪਇਆ।
80,000 ਰੁਪਇਆ।
ਹਾਂ ਬਾਈ।
ਪਿਛਲੇ ਸੂਏ ਦੁੱਧ ਦਾ ਪਤਾ ਜੀ ਕੁਛ?
ਪਿਛਲੇ ਸੂਏ ਬਾਈ 22-23 ਲੀਟਰ ਦੱਸਿਆ ਉਹਨਾਂ ਨੇ।
ਠੀਕ ਹੈ।
ਬਾਕੀ ਆਪਣੀ ਲਿਆਂਦੀ ਜੀ।
ਠੀਕ ਹੈ, ਆਪਣਾ ਵਪਾਰ ਦਾ ਕੰਮ ਆ।
ਹਾਂ ਬਾਈ।
ਲਓ ਜੀ, ਤੋਰ ਕੇ ਦਿਖਾ ਦਿਓ ਬਾਈ ਜੀ। ਬੱਸੀ ਬਹੁਤ ਸੋਹਣੀ ਆ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ, ਦੇਖ ਸਕਦੇ ਹੋ। ਤੇ ਗਾਂ ਦੀ ਫੇਸ ਬਿਊਟੀ ਦੇਖ ਸਕਦੇ ਹੋ ਤੁਸੀਂ। ਲਓ ਜੀ, ਫੇਸ ਕੁਆਲਿਟੀ। ਬਾਕੀ ਤੁਹਾਨੂੰ ਤੋਰਾ ਤਾਰਾ ਦਿਖਾਉਣੇ ਆ। ਸੂਈ ਵੀ ਕਰਕੇ ਥੋੜਾ ਜਿਹਾ ਕਰਦੀ ਹਾਲੇ। ਹਾਲੇ ਬਾਈ ਜੀ ਕਹਿੰਦਾ 5-7 ਮਿੰਟ ਹੀ ਹੋਏ ਆ ਸੂਈ ਨੂੰ। ਠੀਕ ਹੈ ਜੀ, ਲੇਵਾ ਲੂਵਾ ਤੁਸੀਂ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਠੀਕ ਹੈ ਜੀ। ਲਓ ਜੀ, ਬਾਈ ਜੀ ਨੇ ਰੇਟ ਵੀ ਜਮਾ ਜਾਇਜ਼ ਹੀ ਮੰਗਿਆ ਜੀ। ਪਿਛਲੇ ਸੂਏ ਦੁੱਧ ਦਿੱਤਾ ਬਾਈ ਕਹਿੰਦਾ 22-23 ਲੀਟਰ, ਐਤਕੀ ਕਰਮਾਂ ਵਾਲੀ ਵੱਧ ਹੀ ਦਊਗੀ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਫੇਸ ਕੁਆਲਿਟੀ, ਬਾਕੀ ਬੱਸੀ ਦੇਖ ਸਕਦੇ ਹੋ। ਠੀਕ ਹੈ ਜੀ, ਬਾਕੀ ਜਿਹੜੀ ਇਹ ਜਾਤ ਹੁੰਦੀ ਹੈ ਬਾਈ, ਇਹ ਗਰਮੀ ਬਹੁਤ ਘੱਟ ਮੰਨਦੀ ਹੈ ਨਾ ਬਾਈ?
ਹਾਂ।
ਗਰਮੀ ਘੱਟ ਮੰਨਦੀ ਆ। ਲੇਵਾ ਲੂਵਾ ਤੁਸੀਂ ਦੇਖਦੇ ਹੋ, ਤਾਜੀ ਸੂਈ ਆ, 5-7 ਮਿੰਟ ਹੋਇਆ ਸੂਈ ਨੂੰ। ਠੀਕ ਹੈ ਜੀ। ਹਾਂਜੀ ਬਾਈ ਜੀ, ਦੂਜੀ ਵੈੜ ਦੀ ਜਾਣਕਾਰੀ ਦਿਓ ਜੀ।
ਦੂਜੀ ਵੈੜ ਨੇ ਵੀ ਬਾਈ ਦੂਜੇ ਸੂਏ ਸੂਣਾ।
ਹਾਂਜੀ।
ਤੇ ਇਹ 5-7 ਦਿਨਾਂ ਦੀ ਕੱਚੀ ਆ ਬਾਈ।
ਠੀਕ ਹੈ ਜੀ। ਲੋ ਭਰਾ, ਫੇਸ ਬਿਊਟੀ ਇਹਦੀ ਵੀ ਦੇਖ ਸਕਦੇ ਹੋ, 5-7 ਦਿਨਾਂ ਦੀ ਇਹ ਵੀ ਕੱਚੀ ਆ। ਠੀਕ ਹੈ ਜੀ, ਬਾਕੀ ਤੋਰ ਕੇ ਦਿਖਾ ਦਿਓ ਜੀ। ਠੀਕ ਹੈ ਜੀ, ਬਾਈ ਕੋਲ ਦੋ ਗਾਵਾਂ ਜੀ, ਦੇਖ ਸਕਦੇ ਹੋ ਜੀ, ਫੇਸ ਕੁਆਲਿਟੀ ਬਹੁਤ ਘੈਂਟ ਆ ਤੇ ਲੇਵਾ ਲੂਵਾ ਤੋਰਾ ਤਾਰਾ ਇਹਦਾ ਹੀ ਕਰਮਾਂ ਵਾਲੀ ਦਾ ਵਧੀਆ ਜੀ। ਠੀਕ ਹੈ ਜੀ, ਬੰਨ ਦੋ ਭਰਾ, ਬੰਨ ਦੋ। ਲਓ ਜੀ, ਚੈੱਕ ਕਰ ਸਕਦੇ ਥਣ। ਠੀਕ ਹੈ ਜੀ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਠੀਕ ਹੈ ਨਾ, ਧਾਰਾਂ ਧੂਰਾਂ ਮਾਰ ਕੇ ਚੰਗੀ ਤਰ੍ਹਾਂ। ਠੀਕ ਹੈ ਜੀ, ਬਾਈ ਦਾ ਵਪਾਰ ਦਾ ਕੰਮ ਹੈ ਜੀ। ਠੀਕ ਹੈ ਜੀ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ।
ਰੇਟ ਬਾਈ ਇਹਦਾ ਲੈਣ ਦੇਣ 65,000 ਰੁਪਇਆ।
ਲੈਣ ਦੇਣ 65,000। ਠੀਕ ਹੈ ਜੀ। ਲੋ ਭਰਾ, ਬਾਈ ਜੀ ਨੇ ਰੇਟ ਜਮਾ ਖਿੱਚਵੀਂ ਦੱਸਿਆ, 65,000 ਦੱਸਿਆ ਰੇਟ। 5-4 ਦਿਨਾਂ ਦੀ ਕੱਚੀ ਹੈ ਜੀ।
ਹਫਤਾ ਹੀ ਲੈ ਜੂ ਬਾਈ।
ਹਫਤਾ ਲੈ ਜੂ ਜੀ?
ਹਾਂ।
ਹਫਤਾ ਬਾਈ ਜੀ ਕਹਿੰਦਾ ਲੈ ਜੂਗੀ ਤੇ ਇੱਕ ਤਾਜੀ ਸੂਈ ਵੀ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਬਾਕੀ ਭਰਾ, ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। Okay, bye.